ਕਦੋਂ ਖਤਮ ਹੋਵੇਗਾ ਕਲੇਸ਼? ਪ੍ਰਧਾਨ ਸਾਹਿਬ ਅੱਗੇ ਹੀ ਹੋਈ ਮੁਰਦਾਬਾਦ, ਮੁਰਦਾਬਾਦ। ਕਾਂਗਰਸੀਆਂ ਵੱਲੋਂ ਹੀ ਡਾਕਟਰ ਧਰਮਵੀਰ ਗਾਂਧੀ ਦਾ ਵਿਰੋਧ। ਇਹ ਨਾਰੇ, ਇਹ ਪ੍ਰਦਰਸ਼ਨ ਕਾਂਗਰਸ ਦੇ ਪ੍ਰਧਾਨ ਦੇ ਸਾਹਮਣੇ ਹੋ ਰਿਹਾ ਹੈ। ਨਾਰੇ ਲੱਗ ਰਹੇ ਨੇ। ਪਟਿਆਲਾ ਤੋਂ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦਾ ਵਿਰੋਧ ਹੋ ਰਿਹਾ ਹੈ। ਇਹ ਵਿਰੋਧ ਕਰਨ ਵਾਲੇ ਨਾ ਤਾਂ ਕਿਸਾਨ ਨੇ ਤੇ ਨਾ ਹੀ ਕੋਈ ਆਮ ਲੋਕ ਜੋ ਆਪਣੀ ਸਮੱਸਿਆ ਲੈ ਕੇ ਆਏ ਹੋਣ, ਸਗੋਂ ਇਹ ਕਾਂਗਰਸੀ ਆਗੂ ਨੇ, ਵਰਕਰ ਨੇ। ਜੀ ਹਾਂ, ਕਾਂਗਰਸੀ ਆਗੂ ਜੋ ਪਾਰਟੀ ਪ੍ਰਧਾਨ ਰਾਜਾ ਵੜਿੰਗ ਦੇ ਸਾਹਮਣੇ ਹੀ ਉਮੀਦਵਾਰ ਨੂੰ ਮੁਰਦਾਬਾਦ ਕਹਿ ਰਹੇ ਨੇ। ਕਾਂਗਰਸੀ ਪ੍ਰਧਾਨ ਰਾਜਾ ਵੜਿੰਗ ਸਿਰਫ ਉਂਗਲ ਹਿਲਾ ਕੇ ਨਾ ਨਾ ਕਰ ਰਹੇ ਨੇ, ਪਰ ਉਹਨਾਂ ਦੇ ਵਰਕਰਾਂ ਦਾ ਪ੍ਰਦਰਸ਼ਨ ਜਾਰੀ ਰਹਿੰਦਾ ਹੈ। ਦਰਅਸਲ ਮਸਲਾ ਟਿਕਟ ਦਾ ਹੈ। ਪਟਿਆਲਾ ਤੋਂ ਟਿਕਟ ਡਾਕਟਰ ਧਰਮਵੀਰ ਗਾਂਧੀ ਨੂੰ ਮਿਲੀ ਤਾਂ ਲੋਕਲ ਲੀਡਰਸ਼ਿਪ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ। ਵਿਰੋਧ ਕਰਨ ਵਾਲੇ ਸਾਬਕਾ ਪੰਜਾਬ ਕਾਂਗਰਸ ਪ੍ਰਧਾਨ ਲਾਲ ਸਿੰਘ ਸਨ। ਸਾਬਕਾ ਵਿਧਾਇਕ ਹਰਦਿਆਲ ਕੰਬੋਜ, ਰਾਜਵਿੰਦਰ ਅਤੇ ਹੋਰ ਟਕਸਾਲੀ ਕਾਂਗਰਸੀ ਆਗੂਆਂ ਨੇ ਪਹਿਲਾਂ ਤਾਂ ਲੈਟਰ ਲਿਖਿਆ ਤੇ ਫਿਰ ਖੁੱਲ੍ਹ ਕੇ ਮੈਦਾਨ ਵਿੱਚ ਆ ਗਏ। ਰਾਜਪੁਰਾ ਵਿੱਚ ਭਰਵਾਂ ਇਕੱਠ ਕਰ ਦਿੱਤਾ। ਇਹਨਾਂ ਨੂੰ ਮਨਾਉਣ ਲਈ ਰਾਜਾ ਵੜਿੰਗ ਰਾਜਪੁਰਾ ਪਹੁੰਚੇ ਤਾਂ ਰੈਲੀ ਵਿੱਚ ਰਾਜਵਿੰਦਰ ਸਿੰਘ ਅਤੇ ਲਾਲ ਸਿੰਘ ਨੇ ਮੁੜ ਵਿਰੋਧ ਦਾ ਝੰਡਾ ਗੱਡ ਦਿੱਤਾ ਅਤੇ ਕਿਹਾ ਕਿ ਵਿਰੋਧ ਜਾਰੀ ਰਹੇਗਾ। ਨਾਲ ਹੀ ਰਾਜਾ ਵੜਿੰਗ ਨੂੰ ਖਰੀਆਂ ਖਰੀਆਂ ਵੀ ਸੁਣਾਈਆਂ।
ਪ੍ਰਧਾਨ ਜੀ, ਕਦੇ ਵੀ ਚਾਲੀ ਸਾਲ ਚ ਅਸੀਂ ਨਾ ਕਿਸੇ ਤੇ ਪਰਚਾ ਦਰਜ ਕਰਵਾਇਆ, ਨਾ ਆਪਣੇ ਕਿਸੇ ਬੰਦੇ ਤੇ ਹੋਣ ਦਿੱਤਾ। ਪਿਛਲੇ ਪੰਜ ਸਾਲ ਕਾਂਗਰਸ ਦੀ ਸਰਕਾਰ ਹੋਵੇ, ਕਾਂਗਰਸੀਆਂ ਦੇ ਸੌ ਤੋਂ ਵੱਧ ਪਰਚੇ ਕੱਲੇ ਸਨੌਰ ਦੇ ਕਾਂਗਰਸ ਦੇ ਵਰਕਰਾਂ ਤੇ ਹੋਏ। ਇਹ ਕੋਈ ਛੋਟੀ ਗੱਲ ਨਹੀਂ, ਸਾਡੇ ਮਨ ਤੇ ਬਹੁਤ ਪੀੜਾ ਹੈ, ਪਰ ਉਹ ਅਸੀਂ ਝੱਲਦੇ ਹਾਂ।
ਅਸੀਂ ਦਿੱਲੀ ਗਏ ਸੀ, ਕਹਿੰਦੇ ਜੀ ਬਹੁਤ ਵੱਡੀ ਯਾਤਰਾ ਕੀਤੀ ਹੈ ਧਰਮਵੀਰ ਗਾਂਧੀ ਜੀ ਨੇ। ਰਾਹੁਲ ਗਾਂਧੀ ਜੀ ਆਏ ਸੀ, ਪੰਜ ਕਿਲੋਮੀਟਰ ਨਾਲ ਚਲੇ ਸੀ।
ਤੇ ਮੈਂ ਵੜਿੰਗ ਸਾਹਿਬ, ਅੱਜ ਵਰਕਰਾਂ ਨੂੰ ਤੁਸੀਂ ਦੱਸ ਕੇ ਜਾਇਓ ਕਿ ਜਿਹੜੇ ਇਹ ਚਾਲੀ ਚਾਲੀ ਸਾਲ, ਪੰਜਾਹ ਪੰਜਾਹ ਸਾਲ ਦੀ ਯਾਤਰਾ ਕਰ ਰਹੇ ਹੈ ਕਾਂਗਰਸ ਪਾਰਟੀ ਵਿੱਚ, ਅੱਜ ਇਹਨਾਂ ਦੇ ਨਾਲ ਬੇਇਨਸਾਫੀ ਕਿਉਂ ਹੈ?
ਉਧਰ ਵਿਰੋਧ ਹੋਇਆ ਤਾਂ ਰਾਜਾ ਵੜਿੰਗ ਨੇ ਸਟੇਜ ਤੋਂ ਮਾਫੀ ਮੰਗੀ, ਨਾਲ ਹੀ ਪਾਰਟੀ ਵੱਲੋਂ ਹੋਈ ਗੁਸਤਾਖੀ ਦਾ ਉਹਨਾਂ ਨੂੰ ਅਹਿਸਾਸ ਵੀ ਹੋਇਆ। ਇੰਨਾ ਹੀ ਨਹੀਂ, ਖੁਦ ਅਹੁਦਾ ਲੈ ਕੇ ਲੀਡਰਾਂ ਨੂੰ ਇਹ ਕਹਿ ਰਹੇ ਨੇ ਕਿ ਅਹੁਦੇ ਲੈਣੇ ਸੌਖੇ ਨੇ, ਪਰ ਲੀਡਰ ਬਣਨਾ ਬੜਾ ਔਖਾ ਹੈ।
ਪਰ ਮੈਂ ਹੱਥ ਜੋੜ ਕੇ ਨਿਮਰਤਾ ਦੇ ਨਾਲ ਮੈਂ ਆਪਣੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਅਗਰ ਕੋਈ ਗੁਸਤਾਖੀ ਹੋਗੀ ਮੇਰੇ ਤੋਂ ਜਾਂ ਪਾਰਟੀ ਤੋਂ, ਮੈਂ ਇਸ ਲਈ ਤੁਹਾਡੇ ਤੋਂ ਹੱਥ ਜੋੜ ਕੇ ਖਿਮਾ ਮੰਗਦਾ ਹਾਂ, ਖਿਮਾ ਮੰਗਦਾ ਹਾਂ। ਐਮਐਲਏ ਬਣਦੇ ਰਹਿੰਦੇ ਆ, ਐਮਪੀ ਬਣਦੇ ਰਹਿੰਦੇ ਆ, ਮੰਤਰੀ ਬਣਦੇ ਰਹਿੰਦੇ ਆ, ਮੁੱਖ ਮੰਤਰੀ ਬਣਦੇ ਰਹਿੰਦੇ ਆ, ਲੇਕਿਨ ਲੀਡਰ ਕਦੇ ਕਦੇ ਬਣਦੇ ਆ। ਲੀਡਰ ਲਾਲ ਸਿੰਘ ਜੀ ਤੇ ਹਰਦਿਆਲ ਕੰਬੋਜ ਤੇ ਆ ਜਿਹੜੇ ਮੰਚ ਤੇ ਰਜਿੰਦਰ ਸਿੰਘ ਜੀ ਵਰਗੇ ਬੈਠੇ ਐ, ਰਾਜਲਾ ਸਾਹਿਬ ਹਰੀ, ਇਹ ਲੀਡਰ ਹੈ।
ਰਾਜਾ ਵੜਿੰਗ ਨੇ ਸਟੇਜ ਤੋਂ ਮਾਫੀ ਮੰਗੀ, ਪਰ ਵਰਕਰਾਂ ਨੂੰ ਮਨਜ਼ੂਰ ਨਹੀਂ ਹੋਈ ਅਤੇ ਬਾਹਰ ਆਉਂਦੇ ਰਾਜਾ ਵੜਿੰਗ ਨੂੰ ਵਰਕਰਾਂ ਨੇ ਲਾਹਨਤਾਂ ਰੂਪੀ ਗੱਲਾਂ ਸੁਣਾਈਆਂ।
ਐਤਰਾਜ਼ ਜੀ, ਅਸੀਂ ਗਾਂਧੀ ਜੀ ਨੂੰ ਜਾਣਦੇ ਹੀ ਨਹੀਂ, ਪਛਾਣਦੇ ਹੀ ਨਹੀਂ, ਅਸੀਂ ਉਹਨਾਂ ਨੂੰ ਦੇਖਿਆ ਹੀ ਨਹੀਂ ਕਦੀ। ਜਿਹੜੇ ਹਰਦਿਆਲ ਸਿੰਘ ਜੀ, ਉਹ ਸਾਡੇ ਦੁੱਖ ਸੁੱਖ 'ਚ ਚੌਵੀ ਘੰਟੇ ਖੜੇ ਹੈ, ਸਾਡੀ ਛੋਟੀ ਛੋਟੀ ਦੁੱਖ ਸੁਣਦੇ ਆ, ਸੁੱਖ ਸੁਣਦੇ ਆ ਚੌਵੀ ਘੰਟੇ। ਅਸੀਂ ਤਾਂ ਵੋਟਾਂ ਉਹਨਾਂ ਨੂੰ, ਚਾਹੇ ਸਾਨੂੰ ਹਰਦਿਆਲ ਜੀ ਵੀ ਕਹਿ ਦਈਏ ਵੀ ਕਾਂਗਰਸ ਨੂੰ ਵੋਟ, ਅਸੀਂ ਵੋਟ ਗਾਂਧੀ ਨੂੰ।
ਚੋਣਾਂ ਦਾ ਮਾਹੌਲ ਹੈ, ਲਿਸਟਾਂ ਆ ਗਈਆਂ ਨੇ, ਅੰਦਰੂਨੀ ਖਾਨਾ ਜੰਗੀ ਸਾਰੀ ਪਾਰਟੀਆਂ ਵਿੱਚ ਚੱਲ ਰਹੀ ਹੈ। ਪੰਜਾਬ ਭਾਜਪਾ ਪ੍ਰਧਾਨ ਵੀ ਆਪਣੇ ਰੁੱਸੇ ਹੋਏ ਆਗੂ ਮਨਾ ਰਹੇ ਨੇ, ਪਰ ਕਾਂਗਰਸ ਦੀ ਗੱਲ ਹੋਰ ਹੈ, ਕਿਉਂਕਿ ਕਾਂਗਰਸ ਦੀ ਲੜਾਈ ਜਨਤਕ ਹੈ। ਹੁਣ ਜਦੋਂ ਵੀ ਕਾਂਗਰਸ ਦੀ ਗੱਲ ਛਿੜਦੀ ਹੈ ਤਾਂ ਆਪਸੀ ਕਲੇਸ਼ ਨੂੰ ਲੈ ਕੇ ਹੀ ਛਿੜਦੀ ਹੈ। ਬਠਿੰਡਾ ਦੀ ਸੀਟ ਤੇ ਵੀ ਕਾਂਗਰਸ ਵਿੱਚ ਫੁੱਟ ਜੱਗ ਜ਼ਾਹਿਰ ਹੈ, ਸੰਗਰੂਰ ਤੇ ਵੀ। ਹਾਲੇ ਅੱਧੇ ਉਮੀਦਵਾਰ ਐਲਾਨੇ ਜਾਣੇ ਬਾਕੀ ਨੇ। ਹੁਣ ਉਡੀਕ ਹੈ ਅਗਲੀ ਲਿਸਟ ਦੀ ਤੇ ਸ਼ਾਇਦ ਅਗਲੀ ਲੜਾਈ ਦੀ। Bureau report, P T C news.